ਲਓ ਜੀ, ਤੇ ਅੱਜ ਆਪਾਂ ਬਣਾ ਰਹੇ ਹਾਂ ਔਲਿਆਂ ਦਾ ਤੇਲ, ਆਂਵਲੇ ਦਾ ਤੇਲ ਬਣਾ ਰਹੇ ਹਾਂ। ਬਟ ਇਹ ਤੁਹਾਡੇ ਨਾਲ ਰੈਸਪੀ ਅਸੀਂ ਨਹੀਂ ਸੀ ਸ਼ੇਅਰ ਕਰ ਸਕਦੇ ਕਿਉਂਕਿ ਟਾਈਮ ਮੇਰੇ ਕੋਲੇ ਬਹੁਤ ਘੱਟ ਸੀਗਾ, ਤਾਂ ਕਰਕੇ। ਘਰ ਵਿੱਚ ਬਹੁਤ ਹੀ ਬਣਾਉਣਾ ਆਸਾਨ ਆ ਆਂਵਲੇ ਦਾ ਤੇਲ, ਬਣਾਓ, ਕਿਉਂਕਿ ਹੁਣ ਗਰਮੀਆਂ ਆ ਰਹੀਆਂ ਨੇ, ਇਸ ਕਰਕੇ ਹੁਣ ਆਪਾਂ ਜਿਹੜਾ ਆ ਤਿਆਰੀ ਕਰਨੀ ਗਰਮੀਆਂ ਦੀ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਹੈ, ਬਾਅਦ ਵਿੱਚ ਕਿਉਂਕਿ ਗਰਮੀਆਂ 'ਚ ਤਾਂ ਤੁਹਾਨੂੰ ਪਤਾ ਹੀ ਹੈ ਕਿ ਕੋਈ ਕੰਮ ਕਾਰ ਨਹੀਂ ਹੁੰਦਾ। ਚਲੋ ਆ ਥੋੜ੍ਹਾ ਥੋੜ੍ਹਾ ਹੁਣ ਰਹਿ ਗਈ ਆ ਆਪਣੀ ਠੰਡ, ਹੈ ਨਾ? ਪਹਿਲਾਂ ਬਹੁਤ ਜ਼ਿਆਦਾ ਠੰਡ ਪਈ ਆ ਅਤੇ ਹੁਣ ਥੋੜ੍ਹੀ ਥੋੜ੍ਹੀ ਠੰਡ ਰਹਿ ਗਈ ਆ, ਅਤੇ ਆਪਾਂ ਸੋਚਿਆ ਕਿ ਚਲੋ ਜਿਹੜੀ ਚੀਜ਼ ਆਪਣੇ ਘਰੇ ਆ ਆਪਾਂ ਉਸ ਨੂੰ ਤਾਂ ਰੈਡੀ ਕਰੀਏ। ਇਹਦੇ ਵਿੱਚ ਪਾਏ ਆਪਾਂ ਆਂਵਲੇ ਪੀਸ ਕੇ ਐਂਡ ਬਦਾਮ ਐਂਡ ਅਖਰੋਟ, ਅਖਰੋਟ ਵੀ ਪੀਸ ਕੇ ਪਾਏ ਹੋਏ ਨੇ ਆਪਾਂ, ਆਲਮੰਡ ਐਂਡ ਨਟਸ।
ਤੇਲ ਇੱਕ ਸਾਈਡ 'ਤੇ ਮੈਂ ਰੱਖਿਆ ਹੋਇਆ ਸੀਗਾ ਰਿੱਝਣ ਲਈ, ਬਣਨ ਲਈ, ਅਤੇ ਬਾਅਦ ਵਿੱਚ ਜੀ ਆਪਾਂ ਨੂੰ ਲੱਗ ਗਈ ਸੀ ਭੁੱਖ। ਅਜੂਨੀ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀਗੀ, ਅਤੇ ਫਿਰ ਜੀ ਆਪਾਂ ਬਣਾਉਣ ਲੱਗ ਪਏ ਸੀਗੇ ਆਲੂ ਮੂਲੀ ਵਾਲੇ ਪਰੌਂਠੇ। ਕਿ ਕਾਫੀ ਦਿਨਾਂ ਦੀ ਮੇਰੀ ਵੀਡੀਓ, ਇਹ ਵੀ ਮੇਰੀ ਕਾਫੀ ਦਿਨਾਂ ਦੀ ਹੀ ਵੀਡੀਓ ਹੈਗੀ ਆ, ਅਤੇ ਕਿਉਂਕਿ ਮੈਂ ਆਪਣੇ ਅੰਮ੍ਰਿਤਸਰ ਚਲੇ ਗਈ ਸੀਗੀ ਤਾਂ ਕਰਕੇ ਵੀਡੀਓ ਨਹੀਂ ਅਪਲੋਡ ਕਰ ਪਾਈ ਹੈਗੀ। ਅਤੇ ਇਹ ਹੈਗਾ ਜੀ ਸੈਕਿੰਡ ਪਾਰਟ, ਅਤੇ ਉਸੇ ਦਿਨ ਦਾ ਹੀ ਸੈਕਿੰਡ ਪਾਰਟ ਹੈਗਾ ਇਹ, ਜਿਸ ਦਿਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਸੀਗਾ। ਅਤੇ ਕਿਉਂਕਿ ਉਸ ਕੱਲ੍ਹ ਵੀਡੀਓ ਜਿਹੜੀ ਮੇਰੀ ਹੈਗੀ ਸੀ ਬਹੁਤ ਜ਼ਿਆਦਾ ਲੌਂਗ ਹੋ ਜਾਣੀ ਸੀਗੀ, ਤਾਂ ਕਰਕੇ। ਅਤੇ ਫਿਰ ਜੀ ਆਪਾਂ ਨਾ ਆਲੂ ਐਂਡ ਧਨੀਆ ਐਂਡ ਪਾਲਕ ਵਾਲੇ ਬਣਾਏ ਪਰੌਂਠੇ, ਅਤੇ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀਗੀ ਕਿਉਂਕਿ ਸੁਬਾਹ ਦੇ, ਹੈ ਨਾ, ਆਪਾਂ ਵੈਸੇ ਚਾਹ ਦੇ ਨਾਲ ਪੰਜੀਰੀ ਖਾ ਲਈਦੀ ਆ, ਹੈ ਨਾ, ਅਤੇ ਕੁਛ ਨਾ ਕੁਛ ਤੁਹਾਨੂੰ ਪਤਾ ਹੀ ਹੈ ਕਿ ਸਿਆਲਾਂ ਦੇ ਵਿੱਚ ਆਪਾਂ ਕੁਛ ਨਾ ਕੁਛ ਬਣਾਇਆ ਹੁੰਦਾ, ਭਾਂਡਾ ਵਗੈਰਾ ਬਣਾਇਆ ਹੁੰਦਾ, ਹੈ ਨਾ, ਤਾਂ ਕਰਕੇ ਫਿਰ ਆਪਾਂ ਉਹ ਸੁਬਾਹ ਸੁਬਾਹ ਖਾ ਲਈਦਾ, ਹੈ ਨਾ। ਅਤੇ ਬਾਅਦ ਵਿੱਚ ਬਣਾਏ ਮੂਲੀ ਵਾਲੇ ਪਰੌਂਠੇ, ਅਤੇ ਅਜੂਨੀ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ, ਹੈ ਨਾ, ਤਾਂ ਕਰਕੇ। ਅਤੇ ਮੈਨੂੰ ਤਾਂ ਗਰਮੀਆਂ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਮੈਂ ਤਾਂ ਹੁਣ ਤਾਂ ਫਿਰ ਦੁਬਾਰਾ ਮੂਲੀਆਂ ਲਾ ਦਿੱਤੀਆਂ ਨੇ ਅਤੇ ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਅਤੇ ਇਹ ਜਿਹੜਾ ਜੀ ਆਂਵਲੇ ਦਾ ਤੇਲ ਆ, ਹੈ ਨਾ, ਤੁਹਾਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ, ਹੈ ਨਾ, ਜਿਹੜੇ ਕਿ ਆਪਾਂ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ, ਕਿੰਨੇ ਕੈਮੀਕਲ ਵਾਲਾ ਤੇਲ ਹੁੰਦਾ ਆ। ਅਤੇ ਇਸ ਕਰਕੇ ਨਾ ਮੈਂ ਘਰੇ ਹੀ, ਮੈਂ ਕਿਹਾ ਕਿ ਚਲੋ ਆਪਾਂ ਘਰੇ ਤਿਆਰ ਕਰਦੇ ਹੈਗੇ ਹਾਂ। ਇਹ ਸਾਡੇ ਪਾਪਾ ਜਿਹੜੇ ਮੇਰੇ ਸਹੁਰਾ ਸਾਹਿਬ ਜੀ ਆ, ਹੈ ਨਾ, ਉਹ ਲੈ ਕੇ ਆਏ ਸੀਗੇ ਮੇ ਸਾਡੇ ਕਿ ਭੂਆ ਸੱਸ ਕੋਲੋਂ ਔਲੇ ਕਾਫੀ ਜ਼ਿਆਦਾ ਉਹਨਾਂ ਦੇ ਲੱਗੇ ਹੋਏ ਨੇ ਅਤੇ ਉਹਨਾਂ ਦੇ ਕੋਲੋਂ ਔਲੇ ਲੈ ਕੇ ਆਏ ਸੀਗੇ ਅਤੇ ਪਾਪਾ ਕਹਿੰਦੇ ਸੀ ਅਚਾਰ ਪਾਉਣਾ ਆ, ਅਤੇ ਬਟ ਮੈਨੂੰ ਅਚਾਰ ਜਿਹੜਾ ਹੈਗਾ ਨਾ ਉਹ ਮੈਨੂੰ ਕਿ ਜਦੋਂ ਮੈਂ ਪਾਇਆ ਸੀ, ਪਿਛਲੀ ਵਾਰੀ ਪਾਇਆ ਸੀਗਾ, ਬਟ ਮੇਰੇ ਕੋਲ ਥੋੜ੍ਹਾ ਨਾ ਉਹ ਖਰਾਬ ਜਿਹਾ ਹੋ ਗਿਆ ਸੀਗਾ ਅਤੇ ਫਿਰ ਮੈਂ ਕਿਹਾ ਕਿ ਨਹੀਂ, ਮੈਂ ਇਸ ਟਾਈਮ ਨਹੀਂ ਪਾਉਣਾ ਹੈਗਾ। ਅਤੇ ਫਿਰ ਪਾਪਾ ਤਾਂ ਵੈਸੇ ਉਹਨਾਂ ਦੇ ਕੋਲੋਂ ਹੀ ਪਵਾ ਕੇ ਲੈ ਕੇ ਆਏ ਸੀਗੇ ਅਤੇ ਉਹ ਕਾਫੀ ਕਿੱਲੋ, ਇੱਕ ਕਿੱਲੋ ਬਣਾ ਕੇ ਲੈ ਆਏ, ਕਿਉਂਕਿ ਪਾਪਾ ਹੀ ਔਲੇ ਦਾ ਅਚਾਰ ਖਾਂਦੇ ਆ, ਮੈਂ ਤਾਂ ਖਾਂਦੀ ਨਹੀਂ ਹੈਗੀ। ਅਤੇ ਤਾਂ ਕਰਕੇ, ਕਿਉਂਕਿ ਮੈਨੂੰ ਮਿਰਚ ਦਾ ਅਚਾਰ ਅਤੇ ਅੰਬ ਦਾ ਅਚਾਰ ਬਹੁਤ ਜ਼ਿਆਦਾ ਟੇਸਟੀ ਲੱਗਦਾ। ਅੰਬ ਦਾ ਅਚਾਰ ਵੀ ਮੈਨੂੰ ਚਾਰ ਸਾਲ ਹੋ ਗਏ ਮੈਂ ਖਾ ਨਹੀਂ ਸਕਦੀ ਹੈਗੀ, ਮੇਰੇ ਲੀਵਰ ਦੇ ਵਿੱਚ ਗਰਮੀ ਹੈ ਤਾਂ ਕਰਕੇ, ਅਤੇ ਮੈਂ ਨਹੀਂ ਖਾ ਸਕਦੀ ਹੈਗੀ। ਡਾਕਟਰ ਨੇ ਬਿਲਕੁਲ ਸਟ੍ਰਿਕਲੀ ਮਨਾ ਕੀਤਾ ਹੈਗਾ ਤਾਂ ਕਰਕੇ। ਅਤੇ ਮੈਂ ਹੁਣ ਮਿਰਚ ਦਾ ਜਿਹੜਾ ਹੈਗਾ ਨਾ ਅਚਾਰ ਉਹੀ ਖਾਂਦੀ ਹੈਗੀ ਆ, ਉਹ ਵੀ ਬਾਏ ਚਾਂਸ ਜੇ ਕਿਤੇ ਮੈਨੂੰ ਲੋੜ ਪਵੇ ਤਾਂ ਮੈਂ ਖਾਂਦੀ ਹੈਗੀ ਹਾਂ। ਵੈਸੇ ਤਾਂ ਮੈਂ ਮਿਰਚ ਐਂਡ ਪਿਆਜ਼ ਦੇ ਨਾਲ ਹੀ ਜ਼ਿਆਦਾ ਰੋਟੀ ਖਾਂਦੀ ਹਾਂ। ਅਤੇ ਇਹ ਜਿਹੜੀਆਂ ਚੀਜ਼ਾਂ ਹੈ ਨਾ, ਮੈਂ ਲਾ ਲਓ ਇਹ ਜਿਹੜੇ ਪਰੌਂਠੇ ਬਣਾਉਂਦੀ ਹਾਂ ਨਾ ਮੂਲੀ ਵਾਲੇ, ਇਹਨਾਂ ਨੂੰ ਵੀ ਜ਼ਿਆਦਾ ਮੈਂ ਕਿ ਜਿਸ ਤਰ੍ਹਾਂ ਆਪਾਂ ਘੇ ਵਗੈਰਾ ਨਹੀਂ ਲਗਾ ਸਕਦੀ ਹੈਗੀ ਬਿਲਕੁਲ, ਕਿਉਂਕਿ ਵੈਸੇ ਵੀ ਮੈਨੂੰ ਕਣਕ ਦਾ ਜਿਹੜਾ ਆਟਾ ਆ ਉਸ ਤੋਂ ਥੋੜ੍ਹੀ ਐਲਰਜੀ ਹੈ ਤਾਂ ਕਰਕੇ। ਅਤੇ ਇਹ ਵੀ ਮੈਂ ਘੱਟ ਹੀ ਖਾਂਦੀ ਹੁੰਦੀ ਹਾਂ। ਵੈਸੇ ਮੈਂ ਜ਼ਿਆਦਾ ਮੱਕੀ ਦਾ ਆਟਾ ਜਿਹੜਾ ਹੈਗਾ ਉਹ ਖਾਂਦੀ ਹੁੰਦੀ ਹਾਂ। ਹਮੇਸ਼ਾ ਤੁਹਾਨੂੰ ਵੀਡੀਓ ਦੇ ਵਿੱਚ ਮਿਲਿਆ ਹੋਊਗਾ ਕਿ ਮੈਂ ਮੱਕੀ ਵਾਲੇ ਆਟੇ ਦੀ ਹੀ ਜ਼ਿਆਦਾ ਰੋਟੀ ਜਿਹੜੀ ਹੈਗੀ ਆ ਉਹ ਬਣਾਉਂਦੀ ਹੁੰਦੀ ਹਾਂ, ਅਤੇ ਕਣਕ ਦੀ ਤਾਂ ਮੈਂ ਬਹੁਤ ਘੱਟ ਬਣਾਉਂਦੀ ਹੈਗੀ ਹਾਂ। ਅਤੇ ਵੈਸੇ ਮੋਸਟਲੀ ਕਣਕ ਦੀ, ਸਾਡੇ ਪਾਪਾ ਤਾਂ ਮੋਸਟਲੀ ਕਣਕ ਦੀ ਹੀ ਖਾਂਦੇ ਆ ਅਤੇ ਮੈਂ ਮੱਕੀ ਦੀ ਖਾਂਦੀ ਹੈਗੀ ਹਾਂ। ਅਤੇ ਇੱਥੇ ਮੈਂ ਮੂਲੀਆਂ, ਮੂਲੀ ਵਾਲੇ ਜਿਹੜੇ ਪਰੌਂਠੇ ਸੀਗੇ ਉਹ ਬਣਾ ਰਹੀ ਸੀਗੀ, ਅਤੇ ਪਾਪਾ ਵੀ ਆ ਚੁੱਕੇ ਸੀਗੇ ਘਰੇ, ਅਤੇ ਫਿਰ ਆਪਾਂ ਜੀ ਮੂਲੀ ਵਾਲੇ ਪਰੌਂਠੇ ਬਣਾਉਣ ਲੱਗ ਪਈ ਸੀਗੀ। ਅਤੇ ਮੈਂ ਕਿਹਾ ਕਿ ਚਲੋ ਮੂਲੀ ਵਾਲੇ ਪਰੌਂਠੇ ਬਣਾਉਂਦੇ ਬਣਾਉਂਦੇ ਨਾਲ ਜਿਹੜਾ ਤੇਲ ਆ ਉਹ ਵੀ ਬਣ ਜਾਏਗਾ। ਅਤੇ ਤੇਲ ਜਿਹੜਾ, ਇਹ ਜਿਹੜਾ ਤੇਲ ਆਪਾਂ ਘਰੇ ਬਣਾਉਂਦੇ ਹਾਂ ਨਾ, ਜਿਹੜਾ ਆਪਾਂ ਦੁਕਾਨ ਤੋਂ ਲੈ ਕੇ ਆਉਂਦੇ, ਉਹਦੇ ਵਿੱਚ ਕਿੰਨੇ ਕੈਮੀਕਲ ਹੁੰਦੇ ਨੇ, ਉਹ ਆਪਣੇ ਸਿਰ ਲਈ ਬਿਲਕੁਲ ਵਧੀਆ ਨਹੀਂ ਹੈਗਾ। ਅਤੇ ਲਾ ਲਓ ਕਿ ਜੇ ਤੁਹਾਨੂੰ ਬਾਜ਼ਾਰ ਦੇ ਵਿੱਚੋਂ ਕਿਤੋਂ ਵੀ ਔਲੇ ਮਿਲਦੇ ਨਾ, ਔਲੇ ਦਾ ਜਿਹੜਾ ਹੈਗਾ ਆਇਲ ਤੁਸੀਂ ਘਰੇ ਹੀ ਤਿਆਰ ਕਰ ਸਕਦੇ ਹੈਗੇ ਆ ਸਰ੍ਹੋਂ ਦੇ ਤੇਲ ਦੇ ਵਿੱਚ, ਅਤੇ ਬਹੁਤ ਹੀ ਜ਼ਿਆਦਾ ਹੈ ਨਾ, ਇੰਨਾ ਜ਼ਿਆਦਾ ਨੋਰਮਲ ਜ਼ਿਆਦਾ ਇੰਨਾ ਜ਼ਿਆਦਾ ਵਧੀਆ ਤੇਲ ਬਣਦਾ ਹੈਗਾ ਕਿ ਜਮਾਂ ਆਪਾਂ ਨੂੰ ਚਿਪ ਚਿਪ, ਜਿਸ ਤਰ੍ਹਾਂ ਕਹਿੰਦੇ ਨਾ ਆਪਾਂ ਕਿ ਜਿਹੜਾ ਸਰ੍ਹੋਂ ਦਾ ਤੇਲ ਜਾਂ ਤੋਰੀਏ ਦਾ ਤੇਲ ਹੁੰਦਾ, ਉਹਦੇ ਨਾਲ ਚਿਪ ਚਿਪ ਹੋਣ ਲੱਗ ਪੈਂਦਾ। ਬਟ ਸਭ ਤੋਂ ਬੈਟਰ ਹੀ ਜਿਹੜਾ ਤੋਰੀਏ ਦਾ ਅਤੇ ਸਰ੍ਹੋਂ ਦਾ ਤੇਲ ਹੈਗਾ ਆ। ਹੋਰ ਕੋਈ ਤੇਲ ਦੇ ਵਿੱਚ ਨਾ ਇੰਨਾ ਉਹ ਹੈਗਾ ਨਹੀਂ ਹੈ, ਕਿਉਂਕਿ ਲਾ ਲਓ ਜੇ ਆਪਾਂ ਮੁੱਲ ਦਾ ਤੇਲ ਲੈ ਕੇ ਆਉਂਦੇ ਹਾਂ, ਮਸਟਰਡ ਆਇਲ ਜਿਹੜਾ ਮੁੱਲ ਦਾ ਲੈ ਕੇ ਆਉਂਦੇ ਹਾਂ ਹੈ ਨਾ, ਉਹਦੇ ਨਾਲ ਵੀ ਆਪਾਂ ਨੂੰ ਉਹ ਵੀ ਵਧੀਆ ਹੁੰਦਾ ਆ। ਮਸਟਰਡ ਆਇਲ ਥੋੜ੍ਹਾ ਫਿਰ ਵੀ ਵਧੀਆ ਹੈ ਨਾ, ਜਿਹੜੇ ਦੂਸਰੇ ਤੇਲ ਨੇ ਉਹਨਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਕੈਮੀਕਲ ਯੂਜ਼ ਹੋ ਰਹੇ ਨੇ। ਅਤੇ ਇਹਦੇ ਨਾਲ ਦੇਖਿਓ ਤੁਹਾਡੇ ਵਾਲ ਵੀ ਜਿਹੜੇ ਨਾ ਉਹ ਬਹੁਤ ਵਧੀਆ ਹੋ ਜਾਣਗੇ ਅਤੇ ਸਿਰ ਦੇ ਵਿੱਚ ਮਾਲਿਸ਼ ਵੀ ਆਪਣੇ ਬੱਚਿਆਂ ਦੇ ਵੀ ਤੁਸੀਂ ਲਗਾ ਸਕਦੇ ਆ, ਆਪਣੇ ਵੀ, ਬੁੱਢਿਆਂ ਦੇ, ਬੰਦਿਆਂ ਦੇ, ਜਿੰਨੇ ਵੀ ਲਗਾਉਣਾ ਹੈਗਾ ਆ ਤੁਸੀਂ ਲਗਾ ਸਕਦੇ ਆ। ਘਰ ਦੇ ਵਿੱਚ ਵੱਡੇ ਨੇ ਤੁਹਾਡੇ, ਸਭ ਦੇ ਹੀ ਤੁਸੀਂ ਲਗਾ ਸਕਦੇ ਆ, ਕਿਉਂਕਿ ਵੈਸੇ ਵੀ ਅਤੇ ਬਹੁਤ ਵਧੀਆ ਹੁੰਦਾ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਜਿਹੜੇ ਪੁਰਾਣੇ ਸਮੇਂ ਦੇ ਲੋਕ ਨੇ, ਉਹ ਦੱਸਦੇ ਨੇ ਕਿ ਸਰ੍ਹੋਂ ਦਾ ਤੇਲ ਹੀ ਸਭ ਤੋਂ ਬੈਟਰ ਹੈਗਾ। ਇਹਦੇ ਨਾਲ ਨਾ ਤਾਂ ਆਪਾਂ ਨੂੰ ਸਿੱਕਰੀ ਵਗੈਰਾ ਜਿਹੜੀ ਹੈਗੀ ਆਪਣੇ ਸਿਰ ਦੇ ਵਿੱਚ ਪੈਂਦੀ ਹੈਗੀ ਆ, ਸਿੱਕਰੀ ਵੀ ਨਹੀਂ ਪੈਂਦੀ ਹੈਗੀ। ਅਤੇ ਜੀ ਮੈਂ ਨਾ ਬਹੁਤ ਜਲਦ ਇੱਕ ਵੀਡੀਓ ਲੈ ਕੇ ਆਉਣ ਵਾਲੀ ਹੈਗੀ ਆ, ਮੀਨ ਕਿ ਇੱਕ ਤਾਂ ਮੈਂ ਫੇਸ ਦੇ ਪ੍ਰਤੀ ਲੈ ਕੇ ਆਉਂਗੀ ਅਤੇ ਇੱਕ ਤਾਂ ਮੈਂ ਲੈ ਕੇ ਆਉਂਗੀ ਆਪਣੇ ਕਿ ਵਾਲਾਂ ਦੇ ਪ੍ਰਤੀ, ਕਿਉਂਕਿ ਜਿਸ ਤਰ੍ਹਾਂ ਸਿੱਕਰੀ ਵਗੈਰਾ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ ਸਭ ਨੂੰ, ਹੈ ਨਾ, ਅਤੇ ਉਸ ਦੇ ਨਾਲ ਖਾਰਿਸ਼ ਵਗੈਰਾ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ ਆ। ਉਹ ਵੀਡੀਓ ਬਸ ਮੈਂ ਜਲਦੀ ਹੀ ਲੈ ਕੇ ਆਉਣ ਵਾਲੀ ਹੈਗੀ ਹਾਂ। ਅਤੇ ਪਲੀਜ਼ ਜੀ, ਜਿਹੜੇ ਮੇਰੇ ਚੈਨਲ 'ਤੇ ਫਸਟ ਟਾਈਮ ਆਏ ਨੇ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਅਤੇ ਲਾਈਕ ਕਮੈਂਟ ਕਰਨਾ ਕਦੀ ਨਾ ਭੁੱਲਿਆ ਕਰੋ, ਕਿਉਂਕਿ ਮੈਂ ਇੰਨੀ ਮਿਹਨਤ ਕਰਕੇ ਵੀਡੀਓ ਬਣਾਉਂਦੀ ਹਾਂ, ਹੈ ਨਾ। ਵੈ ਦੇਖ ਲਓ ਕਿ ਮੈਂ ਨਾ ਕਾਫੀ ਦਿਨ ਹੋ ਗਿਆ ਵੀਡੀਓ ਅਪਲੋਡ ਨਹੀਂ ਸੀ ਕਰਦੀ ਪਈ, ਬਟ ਨਾ ਮੇਰੀਆਂ ਸਾਰੀਆਂ ਵੀਡੀਓਸ ਬਣੀਆਂ ਹੋਈਆਂ ਸੀਗੀਆਂ, ਬਟ ਮੇਰੇ ਕੋਲ ਟਾਈਮ ਬਹੁਤ ਘੱਟ ਸੀਗਾ ਤਾਂ ਕਰਕੇ, ਕਿਉਂਕਿ ਥੋੜ੍ਹਾ ਨਾ ਘਰੇ ਸ਼ਡਿਊਲ ਬਿਜ਼ੀ ਹੈਗਾ ਆ ਅਜੇ ਤਾਂ ਕਰਕੇ। ਅਤੇ ਮੈਂ ਜੀ ਵੈਸੇ ਪੁਰਾਣੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੀ ਪਈ ਹੈਗੀ ਹਾਂ। ਜਿਹੜੇ ਮੇਰੇ ਘਰ ਦੇ ਬਿਜ਼ੀ ਟਾਈਮ ਚੱਲਦਾ ਪਿਆ, ਮੈਂ ਇਸ ਦੀ ਵੀਡੀਓ ਤੁਹਾਡੇ ਨਾਲ ਕਦੀ ਸ਼ੇਅਰ ਨਹੀਂ ਕਰ ਸਕਦੀ ਹੈਗੀ। ਮੀਨਿੰਗ ਕਿ ਲਾਈਫ 'ਚ ਮੈਂ ਕਦੀ ਵੀ ਨਹੀਂ ਆਪਣੇ ਘਰ ਦੀ ਜਿਹੜੀ ਕਿ ਦੂਸਰੀ ਮੇਰੀ ਫੈਮਿਲੀ ਤੋਂ, ਮੇਰੇ ਹਸਬੈਂਡ ਤੋਂ ਇਲਾਵਾ ਤਾਂ ਮੇਰੀ ਬੇਟੀ ਤੋਂ, ਹੈ ਨਾ, ਮੇਰੇ ਹਸਬੈਂਡ, ਮੇਰੀ ਬੇਟੀ ਅਤੇ ਮੈਂ ਹੀ ਵੀਡੀਓ ਦੇ ਵਿੱਚ ਜ਼ਿਆਦਾ ਆ ਸਕਦੇ ਹਾਂ, ਹੋਰ ਕੋਈ ਨਹੀਂ ਆ ਸਕਦਾ ਹੈਗਾ ਵੀਡੀਓ ਦੇ ਵਿੱਚ। ਕਿਉਂਕਿ ਮੈਨੂੰ ਨਾ ਐਂ ਹੁੰਦਾ ਹੈ ਕਿ ਜਾਂ ਜੇ ਮੈਂ ਕਿਸੇ ਦੀ ਵੀਡੀਓ ਪਾਉਂਗੀ, ਹੈ ਨਾ, ਇੱਕ ਸਾਡੇ ਵੈਸੇ ਵੀਰ ਜੀ ਵੀ ਜਿਹੜੇ ਬਾਹਰੋਂ ਆਏ ਹੋਏ ਨੇ, ਅਤੇ ਮੈਂ ਉਹਨਾਂ ਦੀ ਵੀਡੀਓ ਵਿੱਚ ਲੈ ਸਕਦੀ ਹੈਗੀ ਆ, ਕਿਉਂਕਿ ਮੇਰੀ ਫੈਮਿਲੀ ਜਿਹੜੀ ਹੈਗੀ ਆ, ਹੈ ਨਾ, ਅਤੇ ਇਹਨਾਂ ਦੀ ਵੀਡੀਓ ਮੈਂ ਲੈ ਸਕਦੀ ਹੈਗੀ ਹਾਂ। ਅਤੇ ਮੈਂ ਤੁਹਾਨੂੰ ਬਹੁਤ ਜਲਦੀ ਹੀ ਬਸ ਇੱਕ ਫੇਸ ਪ੍ਰਤੀ ਅਤੇ ਇੱਕ ਫੇਸ ਪੈਕ ਆਪ ਆਪਣਾ ਨਵਾਂ ਆਇਆ ਹੈਗਾ ਆ, ਉਹਦੇ ਪ੍ਰਤੀ ਆਪਾਂ ਆਪ ਘਰ ਦੇ ਵਿੱਚ ਤਿਆਰ ਕੀਤਾ ਹੈਗਾ ਆ ਅਤੇ ਬਹੁਤ ਜ਼ਿਆਦਾ ਗਲੋ ਦਿੰਦਾ ਹੈ ਜਿਹੜਾ ਫੇਸ 'ਤੇ। ਅਤੇ ਇੱਕ ਜੀ ਹੈਗਾ ਆ ਆਪਣੇ ਵਾਲਾਂ ਪ੍ਰਤੀ ਬਹੁਤ ਹੀ ਜ਼ਿਆਦਾ ਲਾਭਦਾਇਕ ਹੈਗਾ ਆ ਜਿਹੜਾ, ਅਤੇ ਇੱਕ ਹੈਗਾ ਆ ਜੀ ਜਿਸ ਤਰ੍ਹਾਂ ਲਾ ਲਓ ਕਿ ਆਪਣੀ ਸਕਿਨ ਰੂਟੀਨ ਜਿਹੜੀ ਹੁੰਦੀ ਹੈਗੀ ਆ, ਉਹਦੇ ਪ੍ਰਤੀ ਮੈਂ ਤੁਹਾਨੂੰ ਦੱਸੂੰਗੀ ਬਹੁਤ ਹੀ ਜਲਦੀ। ਅਤੇ ਲਓ ਜੀ, ਆਪਣਾ ਜਿਹੜਾ ਹੈਗਾ ਆਂਵਲੇ ਦਾ ਤੇਲ ਇਹ ਬਣ ਕੇ ਹੋ ਗਿਆ ਰੈਡੀ। ਇਹਦੇ ਵਿੱਚ ਮੈਂ ਪਾਏ ਹੈਗੇ ਜੀ ਬਦਾਮ, ਅਤੇ ਕਾਫੀ ਜ਼ਿਆਦਾ ਮੁੱਠ ਭਰ ਕੇ ਮੈਂ ਬਦਾਮ ਪਾਏ ਸੀਗੇ, ਮੈਨੇ ਕਿ ਲਾ ਲਓ ਦਸ ਤੋਂ ਬਾਰਾਂ ਬਦਾਮ ਪਾਏ ਹੈਗੇ ਨੇ। ਅਤੇ ਵਿੱਚ ਹੀ ਨਾਲ ਮੈਂ ਪਾਏ ਹੈਗੇ ਜੀ ਆਂਵਲੇ, ਤਾਂ ਹੈਗੇ ਸੀਗੇ ਮੇਰੇ ਕਿੱਲੋ ਡੇਢ ਕਿੱਲੋ ਆਂਵਲੇ ਸੀਗੇ। ਅਤੇ ਮੈਂ ਜਿਹੜਾ ਹੈਗਾ ਤੇਲ ਆ, ਇਹ ਵੀ ਮੈਂ ਡੇਢ ਕਿੱਲੋ ਦੇ ਲਗਭਗ ਬਣਾ ਲਿਆ ਹੈਗਾ ਆ, ਅਤੇ ਮੇਰੀਆਂ ਤਾਂ ਸੱਤ ਅੱਠ ਜਿਹੜੀਆਂ ਬੋਤਲਾਂ ਹੈਗੀਆਂ ਨੇ ਉਹ ਭਰ ਚੁੱਕੀਆਂ ਨੇ। ਅਤੇ ਇਹ ਜੇ ਆਪਾਂ ਹੈ ਨਾ ਵੈਸੇ ਕਿਸੇ ਜਿਹੜਾ ਹੁੰਦਾ ਆ ਕੋਟਨ ਦਾ ਕੱਪੜਾ ਹੁੰਦਾ, ਉਹਦੇ ਨਾਲ ਵੀ ਆਪਾਂ ਪੁਣ ਸਕਦੇ ਹੈਗੇ ਹਾਂ। ਅਤੇ ਬਟ ਨਾ ਮੇਰੇ ਕੋਲ ਇਹ ਜਿਹੜੀ ਲੋਹੇ ਦੀ ਛੰਨਣੀ, ਲੋਹੇ ਦੀ ਪੌਣੀ ਜਿਹੜੀ ਹੁੰਦੀ ਆ ਚਾਹ ਪੁਣਨ ਵਾਲੀ, ਉਹ ਸੀਗੀ। ਇਹਦੇ ਨਾਲ ਹਮੇਸ਼ਾ ਮੈਂ ਤੇਲ ਹੋਇਆ, ਦੇਸੀ ਘਿਓ ਹੋਇਆ, ਇਹੀ ਚੀਜ਼ਾਂ ਬਸ ਜਿਹੜੀ ਹੈਗੀਆਂ ਨਾ ਇਹਦੇ ਵਿੱਚ ਯੂਜ਼ ਕਰਦੀ ਹੈਗੀ ਹਾਂ। ਚਾਹ ਵਗੈਰਾ ਵਾਸਤੇ ਤਾਂ ਆਪਾਂ ਦੂਸਰੀਆਂ ਪੌਣੀਆਂ ਰੱਖੀਆਂ ਹੋਈਆਂ ਨੇ। ਅਤੇ।
ਹੈ ਨਾ ਜੀ। ਅਤੇ ਨਾ ਇਹ ਜਿਹੜਾ ਤੇਲ ਹੈਗਾ ਹੈ ਨਾ, ਤੁਸੀਂ ਆਪਣੇ ਬੱਚਿਆਂ ਦੇ ਵੀ ਲਾ ਸਕਦੇ ਆ, ਹੈ ਨਾ, ਅਤੇ ਬਹੁਤ ਹੀ ਜ਼ਿਆਦਾ ਲਾਭਦਾਇਕ ਹੈਗਾ ਆ। ਅਤੇ ਬਿਲਕੁਲ ਤੁਹਾਡਾ ਸਿਰ ਸੁਰ ਦੁਖਦਾ ਹੈ ਨਾ, ਬਿਲਕੁਲ ਜਮਾਂ ਹਟ ਜਾਏਗਾ। ਅਤੇ ਜਿਹੜਾ ਸਿਰ ਸਿਰ ਨੂੰ ਪੋਸ਼ਣ ਮਿਲਦਾ ਹੈ ਨਾ, ਆਪਣੇ ਬੱਚਿਆਂ ਦੇ ਤੁਸੀਂ ਯੂਜ਼ ਕਰੋਗੇ ਨਾ, ਆਪਾਂ ਜਿਹੜੇ ਜਿਹੜੇ ਬਾਜ਼ਾਰ ਤੋਂ ਤੇਲ ਲੈ ਕੇ ਆਉਂਦੇ ਹਾਂ ਹੈ ਨਾ, ਉਹਨਾਂ ਦੇ ਨਾਲ ਕਿ ਜਿਹੜੀ ਆਪਣੀ ਬੋਡੀ ਆ ਹੈ ਨਾ, ਉਹਦੇ ਵਿੱਚ ਬਹੁਤ ਜ਼ਿਆਦਾ ਕੈਮੀਕਲ ਜਾ ਰਿਹਾ ਆ। ਦਿਨੋਂ ਦਿਨ ਬਸ ਆਪਾਂ ਘਾਟੇ 'ਚ ਹੀ ਜਾ ਰਹੇ ਹੈਗੇ ਆ। ਲਾ ਲਓ ਆਪਾਂ ਕਹਿੰਦੇ ਕਿ ਆਪਾਂ ਇੱਕ ਬੱਚੇ ਨੂੰ ਚੰਗੀ ਪਰਵਰਿਸ਼ ਦੇ ਰਹੇ ਹਾਂ, ਬਟ ਨਹੀਂ, ਆਪਾਂ ਗਲਤ ਹੈਗੇ ਆ, ਆਪਾਂ ਚੰਗੀ ਪਰਵਰਿਸ਼ ਨਹੀਂ ਦੇ ਰਹੇ ਹੈਗੇ, ਕਿਉਂਕਿ ਆਪਾਂ ਤਾਂ ਬੱਚਿਆਂ ਨੂੰ ਕੈਮੀਕਲ ਵਾਲੀਆਂ ਚੀਜ਼ਾਂ ਹੈ ਨਾ ਹਮੇਸ਼ਾ ਯੂਜ਼ ਕਰਦੇ ਹੈਗੇ ਆ ਅਤੇ ਉਹਨਾਂ ਨੂੰ ਖਵਾਉਂਦੇ ਹਾਂ, ਪਿਆਉਂਦੇ ਹਾਂ, ਹੈ ਨਾ। ਆਪਾਂ ਮੈਡੀਸਨ 'ਤੇ ਲਾ ਚੁੱਕੇ ਹਾਂ ਬੱਚਿਆਂ ਨੂੰ, ਹੈ ਨਾ। ਅਤੇ ਮੈਂ ਵੀ ਤੁਹਾਡੇ ਵਿੱਚ ਹੀ ਆਉਂਦੀ ਹਾਂ, ਮੈਂ ਕੋਈ ਅਲੱਗ ਨਹੀਂ ਹੈਗੀ ਦੁਨੀਆ ਤੋਂ, ਮੈਂ ਵੀ ਤੁਹਾਡੇ ਵਿੱਚ ਹੀ ਆਉਂਦੀ ਹਾਂ। ਬਟ ਜਿੱਥੋਂ ਤੱਕ ਆਪਣੇ ਕੋਲ ਕੋਸ਼ਿਸ਼ ਹੋ ਸਕਦੀ ਆ ਅਤੇ ਆਪਾਂ ਨੂੰ ਕੋਸ਼ਿਸ਼ ਇਹ ਜਿਹੜੀ ਹੈਗੀ ਆ ਜਾਰੀ ਰੱਖਣੀ ਚਾਹੀਦੀ ਹੈਗੀ ਆ। ਅਤੇ ਮਿਲਦੇ ਹਾਂ ਜੀ ਸਾਡੀ ਨੈਕਸਟ ਵੀਡੀਓ ਦੇ ਨਾਲ। ਅਤੇ ਪਲੀਜ਼ ਆਹ ਜਿਹੜੀ ਵੀਡੀਓ ਹੈਗੀ ਨੇ, ਇਸ ਨੂੰ ਤੁਸੀਂ ਦੱਬ ਕੇ ਦਿਓ ਪਿਆਰ ਅਤੇ ਲਾਈਕ ਜ਼ਰੂਰ ਕਰਿਆ ਕਰੋ ਅਤੇ ਸ਼ੇਅਰ ਸ਼ੇਅਰ ਕਰਨਾ ਕਦੀ ਨਾ ਭੁੱਲਿਆ ਕਰੋ ਅਤੇ ਕਮੈਂਟ ਕਰਨਾ ਵੀ ਨਾ ਕਦੀ ਭੁੱਲਿਆ ਕਰੋ, ਕਿਉਂਕਿ ਕਮੈਂਟ ਹੈ ਨਾ ਥੋੜ੍ਹੇ ਜਿਹੇ ਦਿਨ ਹੋ ਗਿਆ। ਹਾਂ, ਦੀਦੀ ਦਾ ਇੱਕ ਦਾ ਮੈਨੂੰ ਕੱਲ੍ਹ ਕਮੈਂਟ ਆਇਆ ਹੈਗਾ ਕੱਲ੍ਹ ਵਾਲੀ ਵੀਡੀਓ 'ਤੇ, ਦੇਸੀ ਘੇ ਵਾਲੀ ਵੀਡੀਓ 'ਤੇ। ਹਾਂਜੀ ਹਾਂ, ਆਪਣੀ ਵੀਡੀਓ ਜੀ ਬਹੁਤ ਜਲਦੀ ਆਉਣ ਵਾਲੀ ਹੈਗੀ ਆ ਦੇਸੀ ਘੇ ਵਾਲੀ ਵੀ। ਅਤੇ ਹੁਣ ਜੀ ਮੇਰੀ ਜਿਹੜੀ ਹੈਗੀ ਆ ਕਿ ਕਿਉਂਕਿ ਕੱਲ੍ਹ ਨੂੰ ਸੰਗਰਾਂਦ ਹੈਗੀ ਆ ਤੇਰ੍ਹਾਂ ਤਰੀਕ ਨੂੰ, ਤੇਰ੍ਹਾਂ ਚੌਦਾਂ ਨੂੰ ਸ਼ਾਇਦ ਹੈਗੀ ਆ, ਮੈਨੂੰ ਪੱਕਾ ਨਹੀਂ ਪਤਾ ਹੈਗਾ। ਅਤੇ ਜੀ ਮੈਂ ਬਸ ਅੱਜ ਜਾਂ ਕੱਲ੍ਹ ਤੱਕ ਮੇਰੀ ਜਿਹੜੀ ਵੀਡੀਓ ਹੈਗੀ ਆ ਬਣ ਜੂਗੀ ਅਤੇ ਤੁਹਾਡੇ ਤੱਕ ਪਹੁੰਚੂਗੀ ਜੀ ਛੇਆਂ ਸੱਤਾਂ ਦਿਨਾਂ ਤੱਕ। ਅਤੇ ਮੈਂ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰੂੰ ਸ਼ੇਅਰ ਕਰੂੰਗੀ ਅਤੇ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ। ਅਤੇ ਅਜੂਨੀ ਦੇਖੋ ਜੀ ਕੀ ਕਰਦੀ ਪਈ ਹੈਗੀ ਆ। ਅਤੇ ਅਜੂਨੀ ਨੂੰ ਮੈਂ ਸੁਬਾਹ ਹੀ ਰੈਡੀ ਕਰ ਦਿੱਤਾ ਸੀਗਾ। ਅਤੇ ਲਓ ਜੀ, ਆਪਣੀਆਂ ਜਿਹੜੀ ਚਾਰ ਪੰਜ ਬੋਤਲਾਂ ਸੀਗੀਆਂ ਹੈ ਨਾ, ਇਹ ਭਰ ਕੇ ਹੋ ਗਈਆਂ ਸੀਗੀਆਂ ਰੈਡੀ ਆਇਲ ਵਾਲੀਆਂ ਹੀ। ਅਤੇ ਬਹੁਤ ਵਧੀਆ ਜ਼ਿਆਦਾ ਤੇਲ ਬਣਿਆ ਹੈਗਾ ਆ। ਦੇਖੋ, ਮੈਂ ਹੁਣ ਨਾ ਤੁਹਾਨੂੰ ਆਪਣੇ ਨਾ ਹੱਥਾਂ 'ਤੇ ਲਾ ਕੇ ਦਿਖਾਉਂਗੀ ਤੇਲ ਕਿ ਇਹ ਇੰਨਾ ਜ਼ਿਆਦਾ ਵਧੀਆ ਹੈਗਾ ਆ। ਬਿਲਕੁਲ ਜਿਸ ਤਰ੍ਹਾਂ ਆਪਾਂ ਚਿਪ ਚਿਪ ਕਰਨ ਲੱਗ ਪੈਂਦੇ ਨਾ ਆਪਣੇ ਹੱਥ ਪੈਰ ਹੈ ਨਾ, ਇਹਦੇ ਨਾਲ ਬਿਲਕੁਲ ਚਿਪ ਚਿਪ ਨਹੀਂ ਕਰਦੇ ਹੈਗੇ। ਅਤੇ ਵਾਲ ਵੀ ਜਿਹੜੇ ਹੈਗੇ ਨਾ, ਉਹਨਾਂ ਦੇ ਵਿੱਚ ਲੱਗਦਾ ਹੀ ਨਹੀਂ ਕਿ ਆਪਾਂ ਜਿਹੜਾ ਤੇਲ ਆ ਹੈ ਨਾ ਉਹ ਯੂਜ਼ ਕੀਤਾ ਹੁੰਦਾ ਹੈ। ਮੈਂ ਕੱਲ੍ਹ ਹੀ ਮਾਲਿਸ਼ ਕਰਕੇ ਹਟੀ ਆ ਇਹ ਵਾਲੇ ਆਇਲ ਦੀ। ਮੈਂ ਕਾਫੀ ਦਿਨਾਂ ਬਾਅਦ ਆਇਲ ਜਿਹੜਾ ਹੈਗਾ ਇਹ ਯੂਜ਼ ਕੀਤਾ ਹੈਗਾ ਆ। ਅਤੇ ਮੈਂ ਵੈਸੇ ਦੇਸੀ ਘਿਓ ਸਿਆਲਾਂ ਦੇ ਵਿੱਚ ਦੇਸੀ ਘਿਓ ਜਿਹੜਾ ਹੈਗਾ ਨਾ ਉਹੀ ਯੂਜ਼ ਕਰਦੀ ਹੁੰਦੀ ਹਾਂ ਵਾਲਾਂ ਦੇ ਲਈ। ਅਜੂਨੀ ਦੇ ਵੀ ਮੈਂ ਕਦੀ ਕਦਾਈ ਜਿਹੜੀ ਮਾਲਿਸ਼ ਆ ਉਹ ਕਰਦੀ ਹੁੰਦੀ ਹਾਂ। ਅਤੇ ਇੱਕ ਤੇਲ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ ਮੈਂ ਵਾਲ ਕਾਲੇ ਕਰਨ ਵਾਸਤੇ ਅਤੇ ਵਾਲ ਜਿਸ ਤਰ੍ਹਾਂ ਆਪਣੇ ਧੌਲੇ ਵਗੈਰਾ ਆ ਜਾਂਦੇ ਨੇ, ਉਹਦੇ ਵਾਸਤੇ ਆਹ। ਤੇ ਆਹ ਦੇਖੋ ਜੀ, ਮੈਂ ਲਾ ਕੇ ਤੁਹਾਨੂੰ ਦਿਖਾਉਂਦੀ। ਅਤੇ ਦੇਖੋ, ਇਹਦੇ ਵਿੱਚ ਜਿਹੜਾ ਪੀਲਾਪਣ ਹੁੰਦਾ ਨਾ, ਉਹ ਵੀ ਨਹੀਂ, ਜਮਾਂ ਹੀ ਨਹੀਂ ਨਜ਼ਰ ਆਉਂਦਾ ਹੈਗਾ। ਅਤੇ ਇੰਨਾ ਵਧੀਆ ਤੇਲ ਹੈਗਾ ਆ। ਅਤੇ ਅਤੇ ਪਲੀਜ਼ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਅਤੇ।
ਮਿਲਦੇ ਆ ਸਾਡੀ ਨੈਕਸਟ ਵੀਡੀਓ ਨਾਲ। Bye bye, tata, take care. ਤੇ ਪਿੱਛੇ ਲੱਗਾ ਹੋਇਆ ਜੇ ਆਪਣੇ ਸੁਖਮਨੀ ਸਾਹਿਬ ਦਾ ਪਾਠ, ਤੇ ਸੌਰੀ ਜੇ ਮੇਰੇ ਕੋਲ ਕੋਈ ਭੁੱਲ ਚੁੱਕ ਹੋ ਗਈ ਹੋਵੇ। ਤੇ ਮਿਲਦੇ ਹਾਂ ਸਾਡੀ ਨੈਕਸਟ ਵੀਡੀਓ ਨਾਲ। Bye bye, tata.